ਬਾਬਾ ਫ਼ਰੀਦ ਜੀ ਦਾ ਨੱਬੇ ਨੰਬਰ ਸ਼ਲੋਕ ਹੈ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੇ ਕਾਗ। ਕਹਿੰਦੇ ਜਿਹੜਾ ਸਰੀਰ ਹੈ ਇਹ ਵਿਸ਼ੇ ਵਿਕਾਰਾਂ 'ਚ ਪੈ ਕੇ ਬੜਾ ਕਮਜ਼ੋਰ ਹੋ ਚੁੱਕਾ ਹੈ, ਹੱਡੀਆਂ ਦੀ ਮੁੱਠ ਰਹਿ ਗਿਆ, ਪਰ ਇਹਦੇ ਅੰਦਰ ਅਜੇ ਵਿਸ਼ੇ ਵਿਕਾਰ ਚਸਕੇ ਉੱਦਾਂ ਦੇ ਉੱਦਾਂ ਬੈਠੇ ਨੇ। ਸਰੀਰ ਕਮਜ਼ੋਰ ਹੋ ਰਿਹਾ ਹੈ, ਉਮਰ ਵੱਡੀ ਹੋ ਰਹੀ ਹੈ, ਪਰ ਜਿਹੜੇ ਚਸਕੇ ਨੇ ਉਹ ਖਤਮ ਨਹੀਂ ਹੋ ਰਹੇ। ਇਹ ਚਸਕੇ ਕਿੱਦਾਂ ਦੇ ਨੇ? ਜਿਵੇਂ ਕੋਈ ਬੁਢੇਪੇ ਦੇ ਵਿੱਚ ਐਮ ਐਲ ਏ, ਐਮ ਪੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣ ਗਿਆ ਤੇ ਉਹਦੀਆਂ ਤਲੀਆਂ ਦੇ ਵਿੱਚ ਇੱਕ ਖਾਰਸ਼ ਹੋਣ ਲੱਗ ਜਾਂਦੀ ਆ ਵੀ ਹੁਣ ਜਿੰਨਾ ਕੁ ਪੈਸਾ ਆਉਂਦਾ ਨਾ ਬਸ ਚੱਕ ਦੇ, ਇਹੀ ਪੰਜ ਸਾਲ ਹੈ ਕਿ ਕਰੋੜਾਂ ਇਕੱਠਾ ਕਰ ਲਾ। ਇਹਨੂੰ ਕਹਿੰਦੇ ਚਸਕਾ ਦੁਨਿਆਵੀ। ਦੁਨੀਆ ਦੇ ਪਦਾਰਥ ਇਕੱਠੇ ਕਰੀ ਜਾਂਦਾ ਕਰੀ ਜਾਂਦਾ, ਭਾਵੇਂ ਇਕੱਠੇ ਕਰਦਿਆਂ ਕਰਦਿਆਂ ਉਹਦੀ ਮੌਤ ਹੋ ਜੇ, ਪਰ ਪਦਾਰਥ ਇਕੱਠੇ ਕਰਨ ਨੂੰ ਥੋੜ੍ਹੀ ਹਟਦਾ। ਬੇਅੰਤੇ ਬੁੱਚੜ ਨੂੰ ਵੀ ਤਾਂ ਇਹੀ ਆਦਤ ਸੀ ਵੀ ਮੇਰਾ ਡੰਕਾ ਵੱਜ ਜਾਏ, ਮੈਂ ਧਨ ਦੌਲਤ ਇਕੱਠਾ ਕਰ ਲਵਾਂ। ਇਸ ਕਰਕੇ ਨੌਜਵਾਨਾਂ ਦਾ ਉਹਨੇ ਘਾਣ ਕੀਤਾ, ਝੂਠੇ ਮੁਕਾਬਲੇ ਬਣਾ ਬਣਾ ਕੇ ਮਾਰੇ। ਕੇ ਪੀ ਐਸ ਗਿੱਲ ਵਰਗਿਆਂ ਨੇ ਉਹਦਾ ਸਾਥ ਦਿੱਤਾ, ਵਰਦੀ ਦੀ ਦੁਰਵਰਤੋਂ ਕਰਕੇ ਕਿੰਨੇ ਘਰਾਂ ਦੇ ਚਿਰਾਗ ਬੁਝਾ ਦਿੱਤੇ। ਇੱਕ ਬੰਬ ਨਾਲ ਉੱਡ ਗਿਆ ਤੇ ਦੂਜਾ ਤਸੀਹੇ ਝੱਲਦਾ ਹੋਇਆ, ਕਹਿੰਦੇ ਨੇ ਸੁਣਿਆ ਏ ਜੋ ਗਲ ਕੇ ਮਰਿਆ ਹੈ, ਬੜਾ ਦੁਖੀ ਹੋ ਕੇ ਮਰਿਆ ਏ। ਤੇ ਇੱਦਾਂ ਦੇ ਬੜੇ ਲੋਕ ਨੇ ਜਿਹੜੇ ਵਿਸ਼ਿਆਂ ਵਿਕਾਰਾਂ 'ਚ ਪੈ ਕੇ ਆਪਣਿਆਂ ਲੋਕਾਂ ਦਾ ਘਾਣ ਕਰਦੇ ਨੇ। ਜਿੱਦਾਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਨਾ, ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨ ਨਾ ਜਾਈ। ਵੀ ਮੁਸਲਮਾਨਾਂ ਦੇ ਕੋਲੇ ਡਿਊਟੀ ਕਰਨ ਵਾਲੇ ਆ, ਤੂੰ ਆਪਣੀ ਗਾਂ ਤੇ ਟੈਕਸ ਲਾ ਕੇ ਆਪਣੇ ਹੀ ਲੋਕਾਂ ਨੂੰ ਦੁਖੀ ਕਰਕੇ ਤੇ ਗਾਂ ਦਾ ਗੋਹਾ ਲਿਆ ਕੇ ਫੇਰ ਕੇ ਕਹਿੰਦਾ ਮੇਰਾ ਚੌਂਕਾ ਸੁੱਚਾ ਹੋ ਗਿਆ। ਇੱਦਾਂ ਸੁੱਚਾ ਕਿਵੇਂ ਹੋ ਜਾਏਗਾ? ਜਿੱਥੇ ਤੇਰਾ ਫਰਜ਼ ਸੀ, ਜਿੱਥੇ ਬੋਲਣ ਦੀ ਤੇਰੀ ਤਾਕਤ ਸੀ, ਉੱਥੇ ਤਾਂ ਤੂੰ ਬੋਲ ਨਹੀਂ ਸਕਿਆ। ਉਹਨੂੰ ਕਹਿੰਦੇ ਨੇ ਜਿਹੜਾ ਆਪਣਿਆਂ ਦੇ ਵਿਰੋਧ ਵਿੱਚ ਭੁਗਤਿਆ, ਉਹਦੀ ਪਾਤਸ਼ਾਹ ਜੀ ਨੇ ਨਿਖੇਧੀ ਕੀਤੀ ਆਸਾ ਦੀ ਵਾਰ ਦੇ ਵਿੱਚ। ਤਾਂ ਹੀ ਆਸਾ ਦੀ ਵਾਰ ਕੋਈ ਸਾਧ ਸਾਨੂੰ ਪੜ੍ਹ ਲਈ ਨਹੀਂ ਕਹਿੰਦਾ। ਉਹਨਾਂ ਨੂੰ ਪਤਾ ਹੈ ਜਿੱਦਣ ਆਸਾ ਦੀ ਵਾਰ ਪੜ੍ਹਨ ਲੱਗ ਗਏ, ਇਹਨਾਂ ਨੂੰ ਸਮਝ ਲੱਗਣ ਲੱਗ ਗਈ, ਅਰਥ ਪੜ੍ਹ ਲਏ, ਆ ਸਾਡੇ ਤਾਂ ਡੇਰੇ ਖਾਲੀ ਹੋ ਜਾਣਗੇ। ਸੋ ਇਸ ਕਰਕੇ ਬਾਬਾ ਫ਼ਰੀਦ ਜੀ ਕਹਿੰਦੇ ਨੇ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੇ ਕਾਗ। ਸਰੀਰ ਕਮਜ਼ੋਰ ਹੋ ਗਿਆ ਪਰ ਹਜੇ ਵੀ ਅੰਦਰ ਲਾਲਚ ਬਿਰਤੀ ਬੈਠੀ ਏ, ਉਹ ਤਲੀਆਂ ਹੱਥ ਚਾਹੁੰਦੇ ਨੇ ਹੋਰ ਹੋਰ ਮੈਂ ਇਕੱਠਾ ਕਰੀ ਜਾਵਾਂ। ਅਜੇ ਸੋ ਰੱਬ ਨਾ ਬੌੜਿਓ, ਦੇਖ ਬੰਦੇ ਦੇਖ ਬੰਦੇ ਕੇ ਭਾਗ। ਕਹਿੰਦੇ ਹਜੇ ਵੀ ਰੱਬ ਇੱਥੇ ਤਰੁੱਠਿਆ ਨਹੀਂ, ਰੱਬ ਨੇ ਇੱਥੇ ਮਿਹਰ ਨਹੀਂ ਕੀਤੀ। ਕਿੰਨੇ ਮਾੜੇ ਭਾਗ ਨੇ, ਸਾਰੀ ਜ਼ਿੰਦਗੀ ਬਰਬਾਦ ਹੋ ਗਈ ਵਿਸ਼ੇ ਵਿਕਾਰ ਭੋਗਦਿਆਂ। ਵਿਕਾਰ ਵਿਕਾਰਾਂ ਦੇ ਵਿੱਚ ਪੈ ਕੇ ਕੋਈ ਕਾਮੀ, ਕੋਈ ਦਾਮੀ ਤੇ ਕੋਈ ਹੰਕਾਰੀ ਹੁਕਮ ਚਲਾਉਣ ਵਾਲਾ ਬਣ ਗਿਆ। ਪਰ ਇੰਨੇ ਵਿਸ਼ੇ ਵਿਕਾਰ ਭੋਗਦਿਆਂ ਵੀ ਰੱਬ ਉੱਤੇ ਤਰੁੱਠਿਆ ਨਹੀਂ, ਕਿਉਂਕਿ ਰੱਬ ਨੇ ਨਿਯਮ ਬਣਾ ਦਿੱਤਾ। ਇੱਕ ਉੱਤਮ ਹੈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਏ। ਜਿਹੜਾ ਹੁਕਮ 'ਚ ਰਜਾ 'ਚ ਚੱਲਣ ਲੱਗ ਗਿਆ, ਉੱਤਮ ਹੋ ਗਿਆ, ਉਹ ਸੁਖੀ ਹੋ ਗਿਆ। ਜਿਹਨੇ ਹੁਕਮ ਦੀ ਅਣਦੂਲੀ ਕਰ ਦਿੱਤੀ, ਹੁਕਮ ਨਹੀਂ ਮੰਨਿਆ, ਉਹ ਦੁਖੀ ਹੋ ਗਿਆ ਤੇ ਨੀਚ ਹੋ ਗਿਆ। ਇਹ ਸਿਸਟਮ ਪਰਮਾਤਮਾ ਨੇ ਲਿਖ ਕੇ ਦੇ ਦਿੱਤਾ। ਬਾਅਦ ਚ ਆ ਕੇ ਉਹ ਕਿਸੇ ਨੂੰ ਰੋਕਦਾ ਨਹੀਂ ਕਿ ਤੂੰ ਆਹ ਨਾ ਕਰ ਤੇ ਆਹ ਨਾ ਕਰ। ਜਿਹੜਾ ਸਿਸਟਮ ਬਣ ਚੁੱਕਾ ਹੈ, ਉਹਦੇ ਮੁਤਾਬਕ ਸਜ਼ਾ ਮਿਲੇਗੀ। ਜਿਹੜੇ ਹੁਕਮ ਦੇ ਵਿੱਚ ਚੱਲਣ ਲੱਗ ਪਏ, ਉੱਤਮ ਹੋ ਗਏ, ਉੱਤਮ ਹੋ ਗਏ ਤੇ ਸੁਖੀ ਹੋ ਗਏ, ਤੇ ਜਿਨ੍ਹਾਂ ਨੇ ਹੁਕਮ ਨਹੀਂ ਮੰਨਿਆ ਉਹ ਨੀਚ ਹੋ ਗਏ ਤੇ ਦੁਖੀ ਹੋ ਗਏ। ਸੋ ਗੁਰੂ ਕਿਰਪਾ ਕਰਨ, ਆਓ ਆਪਾਂ ਬਾਣੀ ਦੀ ਵਿਚਾਰ ਨੂੰ ਜੀਵਨ 'ਚ ਲਿਆਈਏ, ਖੁਦ ਵੀ ਬਾਣੀ ਪੜ੍ਹੀਏ। ਇਕੱਲਾ ਪ੍ਰਚਾਰਕਾਂ ਤੇ ਜਾਂ ਬਾਬਿਆਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਗੀ ਵੀ ਇਹੀ ਸੱਚ ਹੈ। ਗੁਰਬਾਣੀ ਖੁਦ ਪੜ੍ਹੋ, ਵਿਚਾਰੋ, ਪ੍ਰੋਫੈਸਰ ਸਾਹਿਬ ਸਿੰਘ ਦੇ ਅਰਥ ਪੜ੍ਹ ਕੇ ਆਪਣੇ ਆਪ ਨੂੰ ਸਮਝਾਓ।